ਮੋਦੀ ਸਰਕਾਰ ਦੇ ਬੀਤੀ ਰਾਤ ਲਏ ਗਏ ਫੈਸਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਅਸੀਂ ਪਹੁੰਚੇ ਹੋਏ ਹਾਂ ਰਾਜਪੁਰਾ ਦੇ ਪੋਸਟ ਆਫਿਸ ਡਾਕਘਰ ਦੇ ਵਿੱਚ। ਸਰਕਾਰ ਨੇ ਫੈਸਲੇ ਤੋਂ ਬਾਅਦ ਇਹ ਵੀ ਸਾਫ਼ ਕੀਤਾ ਹੈ ਕਿ ਲੋਕ ਆਪਣਾ ਪੈਸਾ ਜਮ੍ਹਾਂ ਕਰਵਾ ਸਕਦੇ ਨੇ ਇੱਕ ਮਿਥੀ ਹੋਈ ਤਾਰੀਖ ਦੇ ਤਹਿਤ ਬੈਂਕਾਂ ਦੇ ਵਿੱਚ ਤੇ ਡਾਕਘਰਾਂ ਦੇ ਵਿੱਚ। ਆਪਾਂ ਅੰਦਰ ਜਾ ਕੇ ਹੁਣ ਦੇਖਦੇ ਹਾਂ ਕਿ ਡਾਕਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿੰਨੇ ਕੁ ਲੋਕ ਪਹੁੰਚੇ ਹੋਏ ਨੇ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਤੇ ਅਧਿਕਾਰੀ ਅਧਿਕਾਰੀਆਂ ਦਾ ਕੀ ਕਹਿਣਾ ਤੇ ਆਮ ਲੋਕਾਂ ਦਾ ਕੀ ਕਹਿਣਾ, ਉਹ ਅਸੀਂ ਜਾ ਕੇ ਗੱਲ ਕਰਦੇ ਹਾਂ। ਸੋ ਡਾਕਘਰ ਦੇ ਅੰਦਰ ਦਾ ਦ੍ਰਿਸ਼ ਹੈ, ਰਾਜਪੁਰਾ ਦਾ ਡਾਕਘਰ ਹੈ, ਲਾਈਨ ਲੱਗੀ ਹੋਈ ਹੈ ਇੱਥੇ ਲੋਕਾਂ ਦੀ। ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ, ਕੀ ਕਰਨ ਲਈ ਤੁਸੀਂ ਇੱਥੇ ਪਹੁੰਚੇ ਹੋ ਡਾਕਘਰ?
ਅਸੀਂ ਪੈਸਾ ਜਮ੍ਹਾਂ ਕਰਨ ਵਾਸਤੇ ਆਏ ਸੀ ਜੀ।
ਜੀ।
ਉਹ ਕਹਿੰਦੇ ਨੇ ਅੱਜ ਨਹੀਂ, ਕੱਲ੍ਹ ਨੂੰ ਅਸੀਂ ਜਮ੍ਹਾਂ ਕਰਾਂਗੇ।
ਕੀ ਕਾਰਨ ਦੱਸ ਰਹੇ?
ਇਹ ਅੱਜ ਜੇ ਕੋਈ ਕਲੀਅਰ ਨਹੀਂ ਹੋ ਰਿਹਾ ਸ਼ਾਇਦ, ਇਸ ਕਰਕੇ।
ਹਾਂਜੀ, ਤੁਹਾਡਾ ਕੀ ਕਹਿਣਾ ਹੈ ਮੋਦੀ ਸਰਕਾਰ ਦੇ ਫੈਸਲੇ ਬਾਰੇ?
ਹਾਂਜੀ, ਮੋਦੀ ਸਰਕਾਰ ਦਾ ਫੈਸਲਾ ਤਾਂ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਫੈਸਲਾ ਹੈ। ਪਰ ਉਹਨਾਂ ਨੇ ਕਿਹਾ ਸੀ ਵੀ ਪੋਸਟ ਆਫਿਸ ਵੀ ਕੰਮ ਚੱਲੇਗਾ, ਕੰਮ ਲੈਣਗੇ।
ਜੀ।
ਅੱਜ ਕੰਮ ਹੋ ਨਹੀਂ ਰਿਹਾ, ਰਹਿ ਗਿਆ ਕੰਮ ਕਿਸੇ ਜੀ ਹੁਣੇ ਪੰਜ ਸੱਤ ਮਿੰਟ ਆਏ ਨੇ ਤੇ ਕੋਈ
ਜੀ। ਕਿੰਨੇ ਟਾਈਮ ਤੋਂ ਖੜੇ ਹੋ ਤੁਸੀਂ ਇੱਥੇ? ਕੰਮ ਕੰਮ ਕਿਉਂ ਨਹੀਂ ਹੋ ਰਿਹਾ, ਰੀਜ਼ਨ ਕੀ ਦੱਸਿਆ ਜਾ ਰਿਹਾ?
ਕੰਮ ਪਤਾ ਨਹੀਂ ਕੋਈ ਕੰਪਿਊਟਰ ਰੁਕਿਆ ਹੋਇਆ, ਪਤਾ ਨਹੀਂ ਕੰਮ ਰੁਕਿਆ ਹੋਇਆ।
ਉਹ ਪੋਸਟ ਆਫਿਸ ਦੇ ਪੋਸਟ ਮਾਸਟਰ ਨਾਲ ਗੱਲ ਅਸੀਂ ਕਰਦੇ ਹਾਂ। ਸਰ, ਕੀ ਕਾਰਨ ਹੈ ਲੋਕਾਂ ਦੇ ਪੈਸੇ ਕਿਉਂ ਨਹੀਂ ਜਮ੍ਹਾਂ ਕਰਵਾਏ ਜਾ ਰਹੇ ਅੱਜ?
ਅੱਜ ਜੋ ਸਾਡੇ ਕੋਲੇ ਲੈਟਰ ਆਇਆ ਮਿਨਿਸਟਰੀ ਆਫ ਕਮਿਊਨੀਕੇਸ਼ਨ ਦਾ, ਤੇ ਪੰਜ ਸੌ ਤੇ ਹਜ਼ਾਰ ਰੁਪਏ ਦੇ ਨੋਟ ਨੇ ਜਿਹੜੇ ਬੰਦ ਕਰ ਦਿੱਤੇ ਨੇ।
ਜੀ,
ਇਸ ਕਰਕੇ ਜਿਹੜਾ ਅੱਜ ਕੋਈ ਡਿਪੋਜ਼ਿਟ ਨਹੀਂ ਹੋਊਗਾ। ਜੋ
ਕਦੋਂ ਕਦੋਂ ਤੋਂ ਡਿਪੋਜ਼ਿਟ ਲਓਗੇ?
ਅੱਜ ਸਾਡੇ ਤਾਂ ਫਿਲਹਾਲ ਤਾਂ ਇੱਕ ਦਿਨ ਵਾਸਤੇ ਕੀਤਾ, ਜੇ ਗੌਰਮੈਂਟ ਦਾ ਕੋਈ ਆਰਡਰ ਅੱਗੇ ਆਊਗਾ ਤਾਂ ਕੱਲ੍ਹ ਵੀ ਹੋ ਸਕਦੇ ਨੇ। ਜਿਵੇਂ ਬੈਂਕਾਂ ਦਾ ਦੋ ਦਿਨ, ਸਾਡੇ ਵਾਸਤੇ ਇੱਕ ਦਿਨ।
ਜੀ, ਜੇ ਲੋਕਾਂ ਦੀ ਗੱਲ ਕਰ ਲਈਏ ਤਾਂ ਸਵੇਰ ਖੁੱਲਣ ਤੋਂ ਲੈ ਕੇ ਡਾਕਘਰ ਕਿੰਨੇ ਕੁ ਲੋਕ ਹੁਣ ਤੱਕ ਆ ਚੁੱਕੇ ਨੇ ਪੈਸੇ ਜਮ੍ਹਾਂ ਕਰਾਉਣ?
ਬਹੁਤ ਆ ਚੁੱਕੇ ਨੇ ਜੀ, ਘੱਟੋ ਘੱਟ ਸੌ ਸਵਾ ਸੌ ਬੰਦਾ ਆ ਗਿਆ।
ਜੀ। ਔਰ ਪੈਸੇ ਦਾ ਲੈਣ ਦੇਣ ਬੰਦ ਹੋਏਗਾ, ਡਾਕਘਰ ਖੁੱਲ੍ਹਾ ਰਹੇਗਾ?
ਹਾਂਜੀ, ਡਾਕ ਘਰ ਖੁੱਲ੍ਹਾ ਸਾਡਾ, ਜਿਹੜਾ ਡਾਕ ਦਾ ਕੰਮ ਆ, ਰਜਿਸਟਰੀ, ਪਾਰਸਲ, ਸਪੀਡ ਪੋਸਟ, ਇਹ ਸਾਡੀ ਸੇਵਾ ਜਾਰੀ ਰਹੂਗੀ।
ਜੀ, ਤੋ ਅੱਜ ਪੂਰਾ ਦਿਨ ਤੁਹਾਨੂੰ ਲੋਕ ਵੀ ਫਿਰ ਲੋਕਾਂ ਦੀ ਪਰੇਸ਼ਾਨੀ ਵੀ ਰਹੇਗੀ, ਪੂਰਾ ਦਿਨ ਆਉਂਦੇ ਰਹਿਣਗੇ ਲੋਕ?
ਬਿਲਕੁਲ ਜੀ, ਪਰੇਸ਼ਾਨੀ ਤਾਂ ਹੈ, ਲੋਕ ਪੁੱਛਦੇ ਨੇ ਵੀ ਕਿਉਂ ਨਹੀਂ ਜਮ੍ਹਾਂ ਕਰ ਰਹੇ। ਅਸੀਂ
ਇਸ ਸੰਬੰਧੀ ਕੋਈ ਨੋਟਿਸ ਨਹੀਂ ਲਾਇਆ ਤੁਸੀਂ ਬਾਹਰ?
ਨੋਟਿਸ ਵੈਸੇ ਸਾਡਾ ਕਾਊਂਟਰ 'ਤੇ ਬਾਬੂ ਬੈਠਾ ਦੱਸਦਾ, ਨੋਟਿਸ ਦੀ ਤਾਂ ਜ਼ਰੂਰਤ ਹੈ ਨਹੀਂ।
ਜੀ।
ਹਾਂਜੀ।
ਉਹ ਸਰਕਾਰ ਦੇ ਫੈਸਲੇ ਸੰਬੰਧੀ ਆਪਦਾ ਕੀ ਕਹਿਣਾ?
ਫੈਸਲਾ ਤਾਂ ਦੇਖੋ ਜੀ, ਸਰਕਾਰ ਨੇ ਜੋ ਕੀਤਾ ਠੀਕ ਹੀ ਕੀਤਾ। ਜੋ ਸਕੇਅਰਸਿਟੀ ਮਤਲਬ ਇਸ ਤਰ੍ਹਾਂ ਦੀ ਹੋ ਰਹੀ ਹੈ ਮਾਰਕੀਟ ਦੇ ਵਿੱਚ, ਅਤੇ ਉਹਦੇ ਮੁਤਾਬਕ ਹੁਣ ਜੋ ਪ੍ਰਧਾਨ ਮੰਤਰੀ ਅਤੇ ਸਰਕਾਰ ਨੇ ਜੋ ਫੈਸਲਾ, ਅਸੀਂ ਤਾਂ ਸਰਕਾਰੀ ਮੁਲਾਜ਼ਮ ਹਾਂ, ਅਸੀਂ ਤਾਂ ਨਹੀਂ ਕਹਿ ਸਕਦੇ ਵੀ ਇਹ ਫੈਸਲਾ ਗਲਤ ਹੈ। ਇਹ ਤਾਂ ਪਬਲਿਕ ਹੀ ਕਹਿ ਸਕਦੀ ਹੈ ਵੀ ਗਲਤ ਹੈ ਜਾਂ ਠੀਕ ਹੈ।
ਨਾਲ ਹੀ ਸਰ, ਅਸੀਂ ਚਾਹਾਂਗੇ ਕਿ ਜੋ ਨੋਟਿਸ ਤੁਹਾਨੂੰ ਆਇਆ ਹੈਗਾ ਸੈਂਟਰ ਸਰਕਾਰ ਤੋਂ, ਜ਼ਰੂਰ ਦਰਸ਼ਕਾਂ ਨੂੰ ਅਸੀਂ ਦਿਖਾਉਣਾ ਚਾਹਾਂਗੇ। ਇਹਦੇ ਵਿੱਚ ਸਬਜੈਕਟ ਅਸੀਂ ਮੇਨ ਮੇਨ ਦੇਖ ਲੈਣੇ ਕਿ withdrawal of legal tender character of existing rupees five hundred and rupees one thousand bank notes। ਉਸ ਤੋਂ ਬਾਅਦ ਸਾਰਾ ਡਿਟੇਲ ਦੇ ਵਿੱਚ ਜਿਹੜਾ ਹੈ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਪੂਰੇ ਦੇਸ਼ ਦੇ ਡਾਕ ਘਰਾਂ ਨੂੰ ਕਿ ਅੱਜ ਦਾ ਦਿਨ ਪੋਸਟ ਆਫਿਸ ਵੀ ਬੰਦ ਰਹਿਣਗੇ। ਪੋਸਟ ਆਫਿਸਾਂ ਆਫਿਸਿਸ ਦੇ ਵਿੱਚ ਵੀ ਲੋਕ ਅੱਜ ਆਪਣਾ ਮਨੀ ਹੈ ਜਿਹੜੀ ਡਿਪੋਜ਼ਿਟ ਨਹੀਂ ਕਰਵਾ ਸਕਦੇ। ਬੈਂਕਾਂ ਦੋ ਦਿਨ ਬੰਦ ਰਹਿਣਗੀਆਂ ਔਰ ਪੋਸਟ ਆਫਿਸ ਸਿਰਫ ਅੱਜ ਦੇ ਦਿਨ ਲਈ ਬੰਦ ਰਹਿਣਗੇ ਤੇ ਉਸ ਤੋਂ ਬਾਅਦ ਜਿਹੜਾ ਪੋਸਟ ਆਫਿਸ ਵੀ ਲੋਕਾਂ ਦੇ ਪੈਸੇ ਆ ਜਿਹੜੇ ਲੈਣੇ ਸ਼ੁਰੂ ਕਰ ਦੇਣਗੇ। ਕੈਮਰਾਮੈਨ ਰਜਿੰਦਰ ਦੇ ਨਾਲ ਹਰਸ਼ਰਨ ਕੌਰ, A B P Sanjha, Rajpura.